ਵਾਰ ਕਾਵਿ ਦੀ ਪ੍ਰਸ਼ਨੋਤਰੀ ਕਰਾਂਗੇ ਅੱਜ ਆਪਾਂ। ਅੱਜ ਦੀ ਜਮਾਤ ਵਿੱਚ ਐਮ ਸੀ ਕਿਊ ਵਿਆਖਿਆਤਮਕ ਹੱਲ ਵੀ ਕਰਾਂਗੇ ਉਹਨਾਂ ਦਾ, ਪ੍ਰਸ਼ਨਾਂ ਦਾ। ਲਗਭਗ ਹੈਗੇ ਆ ਕੁਝ ਤੇਰਾਂ ਕੁ ਪ੍ਰਸ਼ਨ ਹੈਗੇ ਆ, ਤੇਰਾਂ ਚੌਦਾਂ ਪ੍ਰਸ਼ਨ, ਉਹਨਾਂ ਦੇ ਆਪਾਂ ਵਧੀਆ ਵਿਖਿਆਤਮਕ ਹੱਲ ਕਰਾਂਗੇ। ਇਹਦੇ ਨਾਲ ਤੁਹਾਨੂੰ ਪੜ੍ਹਨ ਲਈ ਸਮਝ ਵਿਕਸਿਤ ਹੋਊਗੀ, ਯਾਨੀ ਕਿ ਆਪਾਂ ਪੜ੍ਹਦੇ ਤਾਂ ਸਾਰੇ ਹੀ ਹੈ, ਪਰ ਆਪਾਂ ਪੜ੍ਹਦੇ ਹਾਂ ਜਿਵੇਂ ਨਾਵਲ ਪੜ੍ਹਦੇ ਹੁੰਦੇ ਹਾਂ, ਥੋੜ੍ਹਾ ਜਿਹਾ ਰੁਕ ਕੇ ਇੱਕ ਇੱਕ ਲਾਈਨ ਨੂੰ ਪੁਆਇੰਟ ਟੂ ਪੁਆਇੰਟ ਦੇਖ ਕੇ ਪੜ੍ਹਨ ਬਾਰੇ ਪਤਾ ਲੱਗੇਗਾ। ਤਰ੍ਹਾਂ ਜੁੜੇ ਰਹੋ, ਜਲਦੀ ਜਲਦੀ ਲਾਈਵ ਕਲਾਸ ਵਿੱਚ ਆ ਜਾਓ ਤੁਸੀਂ, ਤੁਹਾਡਾ ਸਵਾਗਤ ਹੈ ਅੱਜ ਦੀ ਲਾਈਵ ਕਲਾਸ ਵਿੱਚ। ਆਪਾਂ ਅੱਗੇ ਵਧਦੇ ਹੋਏ ਪਹਿਲੇ ਕੁਐਸਚਨ ਵੱਲ ਜਾਂਦੇ ਹਾਂ। ਅੱਜ ਦਾ ਪਹਿਲਾ ਕੁਐਸਚਨ ਹੈ, ਵਾਰ ਦੇ ਕਥਾ ਵਸਤੂ ਵਿੱਚ ਕਿਹੜੇ ਪੱਖ ਹੁੰਦੇ ਹਨ? ਕਥਾ ਵਸਤੂ ਵਿੱਚ ਕਿਹੜਾ ਪੱਖ ਹੁੰਦਾ ਹੈ? ਸਮਾਧਾਨ, ਸ਼ੰਕਾ, ਸੰਘਰਸ਼ ਜਾਂ ਸਾਰੇ ਹੀ? ਵਾਰ ਦੇ ਕਥਾ ਵਸਤੂ ਪੱਖ ਵਿੱਚ ਸਮਾਧਾਨ ਵੀ ਹੁੰਦਾ ਹੈ, ਸ਼ੰਕਾ ਵੀ ਹੁੰਦਾ ਹੈ, ਸੰਘਰਸ਼ ਵੀ ਹੁੰਦਾ ਹੈ। ਤਿੰਨੇ ਚੀਜ਼ਾਂ ਮੌਜੂਦ ਹੁੰਦੀਆਂ, ਯਾਨੀ ਕਿੱਥੇ ਸਾਰੇ ਸਹੀ ਹਨ। ਅੱਗੇ ਬਹੁਤ ਹੀ ਵਧੀਆ ਪ੍ਰਸ਼ਨ ਆਉਣ ਜਾ ਰਹੇ ਹੈ, ਤੁਸੀਂ ਜੁੜੇ ਰਹੋ ਲਾਈਵ ਕਲਾਸ ਵਿੱਚ। ਲਾਈਵ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਇਹ ਕਲਾਸ ਡੇਲੀ ਸ਼ਾਮ ਨੂੰ ਜ਼ਰੂਰ ਹੁੰਦੀ ਹੈ, ਤੁਸੀਂ ਡੇਲੀ ਸ਼ਾਮ ਦੀ ਕਲਾਸ ਵਿੱਚ ਪਹੁੰਚਿਆ ਕਰੋ, ਤੁਹਾਡਾ ਬਹੁਤ ਫਾਇਦਾ ਹੋਵੇਗਾ। ਆਉਣ ਵਾਲੀ ਥਰਡ ਗ੍ਰੇਡ ਭਰਤੀ ਵਿੱਚ ਤੁਹਾਨੂੰ ਸਮਝ ਵਿਕਸਿਤ ਹੋਵੇਗੀ ਕਿਸ ਤਰ੍ਹਾਂ ਪੜ੍ਹਨਾ ਹੈ, ਕਿਵੇਂ ਪੜ੍ਹਨਾ ਹੈ। ਅਗਲਾ ਪ੍ਰਸ਼ਨ ਹੈ, ਵਾਰ ਦਾ ਸਭ ਤੋਂ ਪ੍ਰਮੁੱਖ ਤੱਤ ਕਿਹੜਾ ਹੈ? ਛੰਦ ਵਿਧਾਨ ਹੈ, ਸੰਘਰਸ਼ ਜਾਂ ਟੱਕਰ ਹੈ, ਜਾਂ ਸ਼ੰਕਾ ਜਾਂ ਸਮਾਧਾਨ ਹੈ? ਸਭ ਤੋਂ ਪ੍ਰਮੁੱਖ ਪ੍ਰਮੁੱਖ ਸੰਘਰਸ਼ ਜਾਂ ਟੱਕਰ, ਜਾਂ ਛੰਦ ਵਿਧਾਨ ਜਾਂ ਸ਼ੰਕਾ ਜਾਂ ਸਮਾਧਾਨ। ਇੱਥੇ ਆਪਾਂ ਜੇ ਸਭ ਤੋਂ ਪ੍ਰਮੁੱਖ ਤੱਤ ਮੰਨੀਏ ਤਾਂ ਸੰਘਰਸ਼ ਜਾਂ ਟੱਕਰ ਹੈ, ਕਿਉਂਕਿ ਇਹਦੇ ਵਿੱਚ ਸੰਘਰਸ਼ ਜਾਂ ਟੱਕਰ ਯਾਨੀ ਕਿ ਦੋਨਾਂ ਧਿਰਾਂ ਦਾ ਯੁੱਧ ਜੰਗ ਹੁੰਦਾ ਹੈ ਤੇ ਉਹਦੇ ਸੰਘਰਸ਼ ਜਾਂ ਟੱਕਰ ਪੂਰੀ ਟੱਕਰ ਹੁੰਦੀ ਹੈ, ਤਾਂ ਉਹ ਪ੍ਰਮੁੱਖ ਹੈ, ਦੇਖਣ ਯੋਗ ਹੈ, ਵਾਰ ਪੜ੍ਹਦੇ ਹਾਂ, ਪੜ੍ਹਨ ਯੋਗ ਹੈ। ਪੜ੍ਹਨ ਨੂੰ ਆਪਾਂ ਨੂੰ ਇੰਟਰਸਟ ਆਉਂਦਾ ਕੀ ਬਣਿਆ ਅੱਗੇ, ਕੀ ਬਣੂਗਾ, ਉਤਸੁਕਤਾ ਵੱਧਦੀ ਹੈ। ਜੰਗ ਵਿੱਚ ਦੀ ਜਿੱਤ ਤੇ ਹਾਰ ਦਾ ਕਿਸ ਪੱਖ ਵਿੱਚ ਪਤਾ ਲੱਗਦਾ ਹੈ? ਸ਼ੰਕਾ ਵਿੱਚ, ਸਮਾਧਾਨ ਵਿੱਚ, ਸੰਘਰਸ਼ ਵਿੱਚ। ਆਪਾਂ ਗੱਲ ਕਰ ਰਹੇ ਹਾਂ ਵੀ ਸਮਾਂ ਸੰਘਰਸ਼ ਤਾਂ ਪ੍ਰਮੁੱਖ ਹੈ ਤੇ ਉਹਦੇ ਵਿੱਚ ਲੜਾਈ ਝਗੜਾ ਹੁੰਦਾ ਹੈ, ਤੇ ਸ਼ੰਕਾ ਉਹਦੇ ਵਿੱਚ ਪਤਾ ਲੱਗਦਾ ਵੀ ਕਿਉਂ, ਕਾਰਨ ਕਿਵੇਂ, ਤੇ ਜਿਹੜਾ ਸਮਾਧਾਨ ਹੈ ਨਾ ਉਹਦੇ ਵਿੱਚ ਫਿਰ ਉਹ ਸਮਾਧਾਨ ਨਿਕਲਦਾ ਜਿੱਤ ਤੇ ਹਾਰ ਦਾ, ਜਿੱਤ ਤੇ ਹਾਰ ਦਾ ਨਤੀਜਾ ਨਿਕਲਦਾ ਸਮਾਧਾਨ ਵਿੱਚ। ਅਗਲਾ ਕੁਐਸਚਨ ਹੈ, ਵਾਰ ਕਿਹੜੀ ਭਾਸ਼ਾ ਦਾ ਸ਼ਬਦ ਹੈ? ਕੀ ਪੰਜਾਬੀ ਦਾ, ਉਰਦੂ ਦਾ, ਸੰਸਕ੍ਰਿਤ ਹੈ ਜਾਂ ਹਿੰਦੀ ਦਾ? ਵਾਰ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ।
ਵਾਰ ਵਿੱਚ ਨਾਇਕ ਅਤੇ ਪ੍ਰਤੀਨਾਇਕ ਦੀ ਕਿਸ ਤਰ੍ਹਾਂ ਉਸਾਰੀ ਕੀ ਕੀਤੀ ਜਾਂਦੀ ਹੈ? ਦੋਨੇ ਬਰਾਬਰ ਹੋਣ, ਵੀ ਜਿੰਨੇ ਮੁਕਾਬਲੇ ਦਾ ਪ੍ਰਤੀਨਾਇਕ ਹੋਵੇਗਾ ਤੇ ਓਨੇ ਮੁਕਾਬਲੇ ਦਾ ਹੀ ਨਾਇਕ ਹੋਣਾ ਚਾਹੀਦਾ। ਨਾਇਕ ਪ੍ਰਤੀਨਾਇਕ ਨਾਲੋਂ ਕਮਜ਼ੋਰ, ਜਿਹੜਾ ਆਪਾਂ ਨਾਇਕ ਜਾਂ ਯੋਧਾ ਮਿੱਥ ਕੇ ਵਾਰ ਲਿਖਦੇ ਹਾਂ, ਉਹਦੇ ਵਿੱਚ ਉਹ ਜਿਹੜਾ ਨਾਇਕ ਹੁੰਦਾ ਉਹ ਪ੍ਰਤੀਨਾਇਕ ਨਾਲੋਂ ਕਮਜ਼ੋਰ ਹੋਣਾ ਚਾਹੀਦਾ, ਜਾਂ ਨਾਇਕ ਪ੍ਰਤੀਨਾਇਕ ਦੇ ਨਾਲੋਂ ਬਲਵਾਨ ਹੋਣਾ ਚਾਹੀਦਾ। ਯਾਨੀ ਕਿ ਜਿਹੜਾ ਯੋਧਾ ਹੁੰਦਾ ਉਹ ਪ੍ਰਤੀਨਾਇਕ ਨਾਲੋਂ ਬਲਵਾਨ ਹੋਣਾ ਚਾਹੀਦਾ। ਇੱਥੇ ਆਪਾਂ ਗੱਲ ਕਰੀਏ ਤਾਂ ਦੋਨੇ ਬਰਾਬਰ ਹੋਣੇ ਚਾਹੀਦੇ ਆ। ਜੇ ਦੋਨੇ ਬਰਾਬਰ ਹੋਣਗੇ, ਦੋਨੇ ਤਾਕਤਵਰ ਹੋਣਗੇ, ਤਾਂ ਫਿਰ ਆਪਾਂ ਨੂੰ ਤਾਂ ਹੀ ਪਤਾ ਲੱਗੂਗਾ ਕਿ ਉਹਨੇ ਕਿਸ ਤਰ੍ਹਾਂ, ਯੋਧੇ ਨੇ ਕਿਸ ਤਰ੍ਹਾਂ ਆਪਣੀ ਤਾਕਤ ਵਿਖਾ ਕੇ ਅਤੇ ਜੰਗ ਨੂੰ ਜਿੱਤਿਆ। ਇਸ ਤਰ੍ਹਾਂ ਦੋਨੇ ਬਰਾਬਰ ਹੋਣੇ ਚਾਹੀਦੇ ਹੈ, ਆਪਣੀ ਉਤਸੁਕਤਾ ਵੱਧਦੀ ਹੈ। ਜੇ ਤਕੜਾ ਹੋਊਗਾ ਤਾਂ ਫਿਰ ਮਾੜੇ ਨੂੰ ਤਾਂ ਆਪੇ ਢਾਹ ਹੀ ਲਊਗਾ, ਅਤੇ ਜੇ ਮਾੜਾ ਹੋਊਗਾ ਤਾਂ ਫਿਰ ਕੁਛ ਨਾ ਕੁਛ ਤਾਂ ਹੋਊਗਾ ਹੀ, ਤੁਹਾਨੂੰ ਪਤਾ ਹੀ ਹੈ। ਵਾਰ ਦੇ ਕਿਸ ਪੱਖ ਵਿੱਚ ਸੰਘਰਸ਼ ਜਾਂ ਯੁੱਧ ਦੇ ਕਾਰਨਾਂ ਬਾਰੇ ਦੱਸਿਆ ਜਾਂਦਾ ਹੈ? ਇਹ ਆਪਾਂ ਗੱਲ ਕਰੀਏ ਤਾਂ ਸ਼ੰਕਾ ਪੱਖ ਵਿੱਚ, ਸਮਾਧਾਨ ਵਿੱਚ, ਸੰਘਰਸ਼ ਵਿੱਚ ਜਾਂ ਇਤਿਹਾਸ ਵਿੱਚ। ਤਾਂ ਇੱਥੇ ਇਤਿਹਾਸ ਤਾਂ ਬਿਲਕੁਲ ਵੀ ਨਹੀਂ ਹੈ, ਅਤੇ ਸੰਘਰਸ਼ ਬਾਰੇ ਆਪਾਂ ਗੱਲ ਕਰ ਹੀ ਚੁੱਕੇ ਹਾਂ, ਉਹਨਾਂ ਵਿੱਚ ਜਾਂ ਲੜਾਈ ਜਾਂ ਝਗੜਾ ਹੁੰਦਾ ਹੈ ਸੰਘਰਸ਼ ਵਿੱਚ, ਅਤੇ ਸਮਾਧਾਨ ਵਿੱਚ ਉਹਨਾਂ ਦਾ ਯਾਨੀ ਨਤੀਜਾ ਨਿਕਲਦਾ, ਅਤੇ ਸ਼ੰਕਾ ਵਿੱਚ ਦੇ ਕਾਰਨਾਂ ਬਾਰੇ ਦੱਸਿਆ ਜਾਂਦਾ ਹੈ। ਵਾਰ ਵਾਰ ਦਾ ਇੱਕ ਤੀਜਾ ਰੂਪ ਆਧੁਨਿਕ ਵਾਰਾਂ ਨੂੰ ਦਰਸਾਉਂਦਾ ਹੈ। ਕੌਣ ਕਹਿੰਦਾ ਹੈ ਵੀ ਵਾਰ ਦਾ ਇੱਕ ਜਿਹੜਾ ਤੀਜਾ ਰੂਪ ਹੈ ਨਾ, ਇੱਕ ਤਾਂ ਆਧਿਆਤਮਿਕ ਵਾਰਾਂ ਹੋ ਗਈਆਂ, ਇੱਕ ਵੀਰ ਰਸੀ ਵਾਰ ਹੋ ਗਈਆਂ, ਤੀਜਾ ਕਿਹੜਾ ਰੂਪ ਹੈ? ਤੀਜਾ ਰੂਪ ਹੈ ਆਧੁਨਿਕ ਵਾਰ। ਉਹ ਕਿਹੜੇ ਕਿਹੜੇ ਵਿਦਵਾਨ ਨੇ ਦੱਸਿਆ ਹੈ ਕਿ ਆਧੁਨਿਕ ਵਾਰਾਂ ਤੀਜਾ ਰੂਪ ਹੈ? ਡਾਕਟਰ ਰਤਨ ਸਿੰਘ ਜੱਗੀ ਨੇ, ਪ੍ਰਿੰਸੀਪਲ ਤੇਜਾ ਸਿੰਘ ਨੇ, ਜਾਂ ਪਿਆਰਾ ਸਿੰਘ ਪਦਮ ਨੇ, ਜਾਂ ਵਣਜਾਰਾ ਬੇਦੀ ਨੇ। ਇੱਥੇ ਆਪਾਂ ਆਨਸਰ ਦੇਖੀਏ ਤਾਂ ਰਤਨ ਸਿੰਘ ਜੱਗੀ ਹੋਊਗਾ। ਰਤਨ ਸਿੰਘ ਜੱਗੀ ਵਾਰ ਦਾ ਇੱਕ ਤੀਜਾ ਰੂਪ ਆਧੁਨਿਕ ਵਾਰਾਂ ਨੂੰ ਮੰਨਦਾ ਹੈ। ਵਾਰ ਦਾ ਸੰਬੰਧ ਹੁੰਦਾ ਹੈ ਇਤਿਹਾਸ ਨਾਲ, ਯਾਨੀ ਕੋਈ ਘਟਨਾ ਘਟਦੀ ਹੈ, ਚੰਡੀ ਦੀ ਵਾਰ ਜਿਵੇਂ ਹੋਈ, ਉਹਦਾ ਵੀ ਕੋਈ ਇਤਿਹਾਸ ਬਾਰੇ ਦੱਸਿਆ ਗਿਆ ਹੈ। ਮਿਥਿਹਾਸ ਯਾਨੀ ਕਿ ਮਨ ਘੜਤ ਘਟਨਾ ਹੈ ਜਾਂ ਵਰਤਮਾਨ ਜੋ ਚੱਲ ਰਹੀ ਹੈ ਸਮੇਂ ਉਸ 'ਤੇ ਹੁੰਦੀ ਹੈ। ਇਤਿਹਾਸ ਅਤੇ ਮਿਥਿਹਾਸ ਦੋਨਾਂ ਨਾਲ। ਵਾਰ ਬਾਰੇ ਦੇਖੀਏ ਤਾਂ ਆਪਾਂ ਇਤਿਹਾਸ ਅਤੇ ਮਿਥਿਹਾਸ ਦੋਨੇ ਹੀ ਹੁੰਦੇ ਹੈ। ਇਤਿਹਾਸ ਤਾਂ ਹੁੰਦਾ ਹੈ, ਕੁਛ ਕਲਪਨਾ ਵੀ ਵਿੱਚ ਹੁੰਦੀ ਹੈ।
ਅਧਿਆਤਮਿਕ ਵਾਰਾਂ ਵਿੱਚ ਰਸ ਕਿਹੜਾ ਹੁੰਦਾ ਹੈ? ਸ਼ਾਂਤ ਰਸ, ਅਦਭੁਤ ਰਸ, ਵੀਰ ਰਸ, ਰੁਦਰ ਰਸ। ਵੀਰ ਰਸ ਵਾਰਾਂ ਵਿੱਚ ਤਾਂ ਵੀਰ ਰਸ ਹੁੰਦਾ ਹੈ, ਅਧਿਆਤਮਿਕ ਵਾਰਾਂ ਵਿੱਚ ਸ਼ਾਂਤ ਰਸ ਹੁੰਦਾ ਹੈ। ਇਸ ਤਰ੍ਹਾਂ ਆਪਾਂ ਆਨਸਰ ਇੱਥੇ ਨਿਕਲ ਗਿਆ ਹੈ ਕਿ ਅਧਿਆਤਮਿਕ ਵਾਰਾਂ ਵਿੱਚ ਕਿਹੜਾ ਰਸ ਹੁੰਦਾ ਹੈ? ਸ਼ਾਂਤ ਰਸ। ਤੁਸੀਂ ਆਪਣਾ ਆਨਸਰ ਲਾਈਵ ਚੈਟ ਰਾਹੀਂ ਦਿੰਦੇ ਰਹੋ। ਵਾਰਾਂ ਦਾ ਪੁਰਾਤਨ ਰੂਪ ਕਿਹੜਾ ਹੈ? ਵੀਰ ਰਸੀ ਵਾਰਾਂ ਹੈ ਜਾਂ ਅਧਿਆਤਮਿਕ ਵਾਰਾਂ ਹੈ ਜਾਂ ਦੋਨਾਂ ਹੀ ਹੈ? ਯਾਨੀ ਕਿ ਵਾਰਾਂ ਸਭ ਤੋਂ ਪਹਿਲਾਂ ਕਿਸ ਰੂਪ ਵਿੱਚ ਲਿਖੀਆਂ ਜਾਣ ਲੱਗੀਆਂ? ਅਧਿਆਤਮਿਕ ਵਾਰਾਂ ਲਿਖੀਆਂ ਗਈਆਂ ਜਾਂ ਵੀਰ ਰਸੀ ਜਾਂ ਦੋਨਾਂ ਹੀ? ਸਭ ਤੋਂ ਪਹਿਲਾਂ ਵੀਰ ਰਸੀ ਵਾਰਾਂ ਲਿਖੀਆਂ ਗਈਆਂ। ਵਾਰ ਲਿਖੀ ਜਾਂਦੀ ਹੈ ਪੌੜੀ ਛੰਦ ਵਿੱਚ, ਸਿਰਖੰਡੀ ਵਿੱਚ, ਨਿਸ਼ਾਨੀ ਵਿੱਚ, ਤਿੰਨਾਂ ਵਿੱਚ। ਵੈਸੇ ਤਾਂ ਵਾਰ ਪੌੜੀ ਛੰਦ ਵਿੱਚ ਲਿਖੀ ਜਾਂਦੀ ਹੈ, ਪਰ ਪੌੜੀ ਦੇ ਹੀ ਅੱਗੇ ਦੋ ਭਾਗ ਹਨ, ਨਿਸ਼ਾਨੀ ਅਤੇ ਸਿਰਖੰਡੀ। ਯਾਨੀ ਕਿ ਵਾਰ ਨਿਸ਼ਾਨੀ ਵਿੱਚ ਵੀ ਲਿਖੀ ਜਾਂਦੀ ਹੈ, ਸਿਰਖੰਡੀ ਵਿੱਚ ਅਤੇ ਪੌੜੀ ਵਿੱਚ ਵੀ। ਇਹਦਾ ਸਹੀ ਆਨਸਰ ਹੋਊਗਾ ਤਿੰਨੇ ਹੀ। ਵਾਰ ਵਿੱਚ ਅਲੰਕਾਰ ਵਰਤਿਆ ਜਾਂਦਾ ਹੈ ਅਤਿਕਥਨੀ, ਰੂਪਕ, ਉਪਮਾ ਜਾਂ ਅਨੁਪ੍ਰਾਸ। ਵਾਰ ਵਿੱਚ ਕਿਹੜਾ ਅਲੰਕਾਰ ਵਰਤਿਆ ਜਾਂਦਾ ਹੈ? ਜਲਦੀ ਤੋਂ ਜਲਦੀ ਤੁਸੀਂ ਲਾਈਵ ਚੈਟ ਰਾਹੀਂ ਆਨਸਰ ਦਿਓ। ਇੱਥੇ ਆਪਾਂ ਦੇਖਦੇ ਹੋਏ ਹਾਂ ਤੁਹਾਡੇ ਆਨਸਰ ਵੀ ਆ ਰਹੀ ਹੈ ਅਤੇ ਉਹਨਾਂ ਵਿੱਚੋਂ ਆਪਾਂ ਦੇਖੀਏ ਤਾਂ ਵਾਰ ਵਿੱਚ ਅਲੰਕਾਰ ਵਰਤੇ ਜਾਂਦੇ ਹੈ ਅਤਿਕਥਨੀ ਅਲੰਕਾਰ। ਅਤਿਕਥਨੀ ਅਲੰਕਾਰ ਯਾਨੀ ਕਿ ਗੱਲ ਨੂੰ ਵਧਾ ਚੜ੍ਹਾ ਕੇ ਕਹਿਣਾ। ਵਾਰ ਵਿੱਚ ਯੋਧੇ ਬਾਰੇ ਕੁਝ ਜ਼ਿਆਦਾ ਹੀ ਵਧਾ ਚੜ੍ਹਾ ਕੇ ਜਾਂ ਫਿਰ ਪ੍ਰਤੀਨਾਇਕ ਬਾਰੇ ਜ਼ਿਆਦਾ ਤੋਂ ਜ਼ਿਆਦਾ ਚੜ੍ਹਾ ਵਧਾ ਕੇ ਕਿਹਾ ਜਾਂਦਾ ਵੀ ਉਸ ਤਰ੍ਹਾਂ ਦਾ ਉਹਦੇ ਉਹਨੂੰ ਉਖਲੀਆਂ ਨਾਸਾਂ, ਯਾਨੀ ਕਿ ਦੁਰਗਾ ਜਾਂ ਚੰਡੀ ਦੀ ਵਾਰ ਵਿੱਚ ਗੱਲ ਕਰੀਏ ਤਾਂ ਆਪਾਂ। ਆਦਿ ਕਾਲ ਵਿੱਚ ਰਚੀਆਂ ਗਈਆਂ ਧੁਨੀਆਂ ਵਾਲੀਆਂ ਵਾਰਾਂ ਹਨ ਕਿੰਨੀਆਂ? ਆਦਿ ਕਾਲ ਵਿੱਚ ਕਿੰਨੀਆਂ ਧੁਨੀਆਂ ਵਾਲੀਆਂ ਵਾਰਾਂ ਰਚੀਆਂ ਗਈਆਂ? ਛੇ, ਦੋ, ਤਿੰਨ, ਅੱਠ ਜਾਂ ਨੌ। ਇੱਥੇ ਆਪਾਂ ਗੱਲ ਕਰੀਏ ਤਾਂ ਆਦਿ ਕਾਲ, ਮੱਧ ਕਾਲ ਵਿੱਚ ਤਿੰਨ ਰਚੀਆਂ ਗਈਆਂ, ਆਦਿ ਕਾਲ ਵਿੱਚ ਛੇ ਅਤੇ ਤਿੰਨਾਂ ਨੂੰ ਮਿਲਾ ਕੇ ਇਹਨਾਂ ਨੌ ਹੋ ਗਈਆਂ ਅਧਿਆਤਮਿਕ ਵਾਰਾਂ। ਅਧਿਆਤਮਿਕ ਨਹੀਂ, ਸੋਰੀ, ਵੀਰ ਰਸੀ ਵਾਰਾਂ ਨੌ ਹੋ ਗਈਆਂ ਅਤੇ ਇਹਨਾਂ ਨੂੰ ਨੌ ਵਾਰਾਂ ਨੂੰ ਧੁਨੀਆਂ ਵਾਲੀਆਂ ਵਾਰਾਂ ਵੀ ਕਿਹਾ ਜਾਂਦਾ ਹੈ। ਇੱਥੇ ਆਪਣਾ ਪ੍ਰਸ਼ਨ ਬਣਦਾ ਹੈ ਕਿ ਆਦਿ ਕਾਲ ਵਿੱਚ ਰਚੀਆਂ ਧੁਨੀਆਂ ਵਾਲੀਆਂ ਵਾਰਾਂ ਕਿੰਨੀਆਂ ਹਨ? ਛੇ।
ਅਗਲੇ ਚ ਪ੍ਰਸ਼ਨ ਤੋਂ ਵਧਣ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ। ਹੂੰ ਅਗਲਾ ਪ੍ਰਸ਼ਨ ਹੈ, ਇਹ ਆਪਣਾ ਅੱਜ ਦਾ ਲਾਸਟ ਪ੍ਰਸ਼ਨ ਹੈ। ਚੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਰਹੀ ਵਰਿਆਮੀ ਦੁਰਗਾ ਕੇ, ਰਾਖਸ਼ ਵੱਡੇ ਆਲਮੀ ਭੱਜ ਨਹੀਂ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਇਸ ਪੰਕਤੀ ਵਿੱਚ ਕਿਹੜਾ ਛੰਦ ਹੈ? ਜੇ ਆਪਾਂ ਨਿਸ਼ਾਨੀ ਛੰਦ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪੰਕਤੀ ਦਾ ਯਾਨੀ ਕਿ ਮੇਲ ਲਾਸਟ ਵਿੱਚ ਹੁੰਦਾ ਹੈ। ਜਿਵੇਂ ਸਿਰਖੰਡੀ ਛੰਦ ਹੁੰਦਾ ਹੈ ਕਿ ਉਹਦੇ ਵਿੱਚ ਸਿਰ ਵਿੱਚ ਖੰਡ, ਯਾਨੀ ਕਿ ਸਿਰ ਵਿੱਚ ਖੰਡ, ਸਿਰ ਪਾੜ ਦੇਣਾ ਉਹਦਾ, ਸਿਰ ਪਾੜ ਕੇ, ਯਾਨੀ ਕਿ ਲਾਸਟ ਵਿੱਚ ਇਹਦਾ ਮਿਲਦਾ ਹੈ, ਜਿਵੇਂ ਖਰਚਾਮੀ, ਵਰਿਆਮੀ, ਆਲਮੀ, ਸੁਰਗਾਮੀ। ਅਤੇ ਜੇ ਆਪਾਂ ਗੱਲ ਕਰੀਏ ਨਿਸ਼ਾਨੀ ਛੰਦ ਦੀ, ਉਹਦੇ ਵਿੱਚ ਅੰਤ ਵਿੱਚ ਮਿਲਦਾ ਹੈ, ਜਿਵੇਂ ਇੱਥੇ ਮਿਲਣਾ ਹੁੰਦਾ ਤਾਂ ਇੱਥੇ ਆਪਾਂ ਆਨਸਰ ਬਣੂਗਾ ਸਿਰਖੰਡੀ ਛੰਦ। ਆਪਾਂ ਅੱਜ ਦੀ ਜਮਾਤ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੁਸੀਂ ਇਸ ਚੈਨਲ ਨੂੰ, manveer sir channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰੋ ਅਤੇ ਆਪਣੇ ਤਿਆਰੀ ਕਰਨ ਵਾਲੇ ਦੋਸਤਾਂ, ਗਰੁੱਪਾਂ ਸਭ ਵਿੱਚ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।